ਫਗਵਾੜਾ ਸ਼ਹਿਰ ਵਿੱਚ ਆਸ-ਪਾਸ ਦੇ ਇਲਾਕਿਆਂ ਵਿੱਚ ਚੋਰਾਂ ਦੇ ਹੌਸਲੇ ਦਿਨੋ-ਦਿਨ ਬੁਲੰਦ ਹੁੰਦੇ ਜਾ ਰਹੇ ਹਨ। ਆਏ ਦਿਨ ਇਲਾਕੇ ਅੰਦਰ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਹੁਣ ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ ਨਜ਼ਦੀਕ ਲੱਗਦੇ ਪਿੰਡ ਨੰਗਲ ਮਾਝਾ ਤੋਂ ਸਾਹਮਣੇ ਆਇਆ, ਜਿੱਥੇ ਕਿ ਬੇਖੌਫ ਚੋਰਾਂ ਨੇ ਬੀਤੀ ਦੇਰ ਰਾਤ ਗੁਰੂ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਗੁਰੂ ਘਰ ਦੇ ਜਿੰਦੇ ਤੋੜ ਕੇ ਗੁਰੂ ਘਰ ਵਿੱਚ ਲੱਗੀ ਹੋਈ ਗੋਲਕ ਨੂੰ ਚੋਰੀ ਕਰਕੇ ਫਰਾਰ ਹੋ ਗਏ ਤੇ ਜਾਂਦੇ ਜਾਂਦੇ ਬੇਖੌਫ ਚੋਰਾਂ ਨੇ ਪਿੰਡ ਵਿੱਚ ਇੱਕ ਹੋਰ ਘਰ ਨੂੰ ਨਿਸ਼ਾਨਾ ਬਣਾਇਆ ਤੇ ਘਰ ਦੇ ਮੇਨ ਗੇਟ ਦਾ ਲੋਕ ਤੋੜ ਕੇ ਅੰਦਰ ਪਿਆ ਕਰੀਬ ਪੰਜਾਹ ਹਜ਼ਾਰ ਰੁਪਏ ਦਾ ਕੈਸ਼ ਅਤੇ ਸੋਨੇ ਦੀਆਂ ਬਾਲੀਆਂ ਲੈ ਕੇ ਬੇਖੌਫ ਚੋਰ ਫਰਾਰ ਹੋ ਗਏ ਤੇ ਚੋਰਾਂ ਵੱਲੋਂ ਪਿੰਡ ਵਿੱਚ ਦੋ ਹੋਰ ਘਰਾਂ ਦੇ ਜਿੰਦੇ ਤੋੜਨ ਦਾ ਮਾਮਲਾ ਸਾਹਮਣੇ ਆਇਆ। ਇਸ ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਸਰਪੰਚ ਰਣਜੀਤ ਕਲੇਰ ਨੇ ਦੱਸਿਆ ਕਿ ਅੱਜ ਸਵੇਰ ਉਹਨਾਂ ਨੂੰ ਸੂਚਨਾ ਮਿਲੀ ਕਿ ਗੁ- ਗੁਰੂ ਘਰ ਦੇ ਲੋਕ ਟੁੱਟੇ ਹੋਏ ਹਨ ਅਤੇ ਗੁਰੂ ਘਰ ਦੀ ਗੋਲਕ ਚੋਰੀ ਹੋ ਗਈ ਹੈ, ਜਿਸ ਤੋਂ ਬਾਅਦ ਉਹ ਤੁਰੰਤ ਗੁਰੂ ਘਰ ਪਹੁੰਚੇ ਤੇ ਉਹਨਾਂ ਦੇਖਿਆ ਕਿ ਗੁਰੂ ਘਰ ਦੀ ਗੋਲਕ ਚੋਰੀ ਹੋ ਚੁੱਕੀ ਸੀ ਤੇ ਜਦੋਂ ਉਹਨਾਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਜਿਸ ਵਿੱਚ ਪੰਜ ਦੇ ਕਰੀਬ ਵਿਅਕਤੀਆਂ ਵੱਲੋਂ ਇਸ ਸਾਰੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਦੱਸਿਆ ਕਿ ਬੇਖੌਫ ਚੋਰਾਂ ਵੱਲੋਂ ਚੋਰੀ ਕੀਤੀ ਗੋਲਕ ਨੂੰ ਪਿੰਡ ਦੇ ਵਿੱਚ ਬਣੀ ਪਾਣੀ ਵਾਲੀ ਟੈਂਕੀ ਤੇ ਲਿਜਾ ਕੇ ਉਸ ਵਿੱਚੋਂ ਸਾਰੇ ਪੈਸੇ ਕੱਢ ਕੇ ਖਾਲੀ ਗੋਲਕ ਉਸ ਜਗ੍ਹਾ ਤੇ ਸੁੱਟ ਗਏ। ਉਹਨਾਂ ਕਿਹਾ ਕਿ ਇਹ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਉਧਰ ਹੋਰ ਜਾਣਕਾਰੀ ਦਿੰਦਿਆਂ ਰਣਧੀਰ ਕੌਰ ਨੇ ਦੱਸਿਆ ਕਿ ਉਹ ਬੀਤੀ ਰਾਤ ਆਪਣੇ ਲੜਕੇ ਦੇ ਘਰ ਗਈ ਹੋਈ ਸੀ ਤਾਂ ਉਸ ਦੌਰਾਨ ਬੇਖੌਫ ਚੋਰਾਂ ਨੇ ਉਸ ਦੇ ਘਰ ਦਾ ਲੋਕ ਤੋੜ ਕੇ ਘਰ ਅੰਦਰ ਪਈ ਕਰੀਬ ਪੰਜਾਹ ਹਜ਼ਾਰ ਦੀ ਨਕਦੀ ਅਤੇ ਉਸ ਦੀਆਂ ਸੋਨੇ ਦੀਆਂ ਵਾਲੀਆਂ ਲੈ ਕੇ ਬੇਖੌਫ ਚੋਰ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਇਹ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜ਼ਿਕਰਯੋਗ ਹੈ ਕਿ ਇਲਾਕੇ ਅੰਦਰ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਨਾਲ ਜਿੱਥੇ ਆਮ ਲੋਕ ਘਬਰਾਏ ਹੋਏ ਹਨ, ਉੱਥੇ ਹੀ ਇਹਨਾਂ ਬੇਖੌਫ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਹੁਣ ਇਹ ਬੇਖੌਫ ਚੋਰ ਗੁਰੂ ਘਰਾਂ ਨੂੰ ਵੀ ਨਿਸ਼ਾਨਾ ਬਣਾ ਰਹੇ ਹਨ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਸਵੇਰੇ ਲਗਭਗ ਪੌਣੇ ਪੰਜ ਵਜੇ ਮੈਨੂੰ ਹੈਪੀ ਭਾਜੀ ਦਾ ਫੋਨ ਆਇਆ। ਸਾਢੇ ਚਾਰ ਪੌਣੇ ਪੰਜ ਵਜੇ ਅਸੀਂ ਗੁਰਦੁਆਰਾ ਸਾਹਿਬ ਆ ਜਾਈਦਾ, ਤੋ ਹੈਪੀ ਭਾਜੀ ਦਾ ਫੋਨ ਆਇਆ ਕਿ ਜਲਦੀ ਗੁਰਦੁਆਰਾ ਆਓ। ਤੋ ਮੈਂ ਜਲਦੀ ਆਇਆ ਤੇ ਇਹਨਾਂ ਨੇ ਦੱਸਿਆ ਕਿ ਗੁਰਦੁਆਰੇ ਦਾ ਲੋਕ ਮੂਹਰਲਾ ਟੁੱਟ ਗਿਆ ਜੀ, ਗੋਲਕ ਕੋਈ ਚੋਰ ਚੱਕ ਕੇ ਲੈ ਗਏ ਆ ਜੀ। ਅਸੀਂ ਨਾਲ ਹੀ ਪੁਲਿਸ ਨੂੰ ਵੀ ਇਨਫੋਰਮ ਕੀਤਾ ਔਰ ਦੂਸਰੇ ਪਾਸੇ ਅਸੀਂ ਲਾਗੇ ਛਾਗੇ ਗੋਲਕ ਦੇਖੀ, ਕਿਉਂਕਿ ਮੈਂ ਇਹਨਾਂ ਨੂੰ ਦੱਸਿਆ ਗੋਲਕ ਦਾ ਵਜਨ ਇਹ ਕਹਿੰਦੇ ਬਹੁਤ ਜ਼ਿਆਦਾ। ਸਾਰੇ ਅਸੀਂ ਸਲਾਹ ਕੀਤੀ, ਬਾਅਦ 'ਚ ਅਸੀਂ ਆਪਣੇ ਸਾਰੇ ਸਹਿਯੋਗੀਆਂ ਨੂੰ ਵੀ ਫੋਨ ਕੀਤਾ। ਇਹ ਸਾਡੇ ਕੋਲ ਹੀ ਟੈਂਕੀ ਆ ਪਾਣੀ ਵਾਲੀ ਜੀ, ਉਹ ਚੋਰ ਜੋ ਕੈਮਰੇ ਦੇ ਵਿੱਚ ਆ ਰਹੀ ਆ ਸੀਸੀ ਫੁਟੇਜ, ਚੋਰਾਂ ਨੇ ਗੋਲਕ ਇੱਥੋਂ ਚੱਕੀ ਆ, ਉੱਥੇ ਲੈ ਗਏ ਆ ਜੀ। ਅਣਪਛਾਤੇ ਚਾਰ ਵਾ, ਨਾਲ ਉਹਨਾਂ ਦੇ ਇੱਕ ਕੁੱਤਾ ਵੀ ਆ। ਉੱਥੇ ਗੋਲਕ ਭੰਨੀ ਪਈ ਆ, ਜੋ ਗੋਲਕ ਦੀ ਮਾਇਆ ਉਹ ਸਾਰੀ ਲੈ ਗਏ ਆ। ਰਿਪੋਰਟ ਕਰਕੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਸਾਡਾ ਸਾਂਝਾ ਜਿਹੜਾ ਨੁਕਸਾਨ ਹੋਇਆ ਬਹੁਤ ਮੰਦਭਾਗੀ ਘਟਨਾ ਆ, ਤੋਂ ਪ੍ਰਸ਼ਾਸਨ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਇਹਨਾਂ ਨੂੰ ਕਾਬੂ ਕਰੇ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ ਸਰ?
ਹਾਂਜੀ, ਸਵੇਰੇ ਮੈਂ ਖੁਦ ਆਪ ਜੀ ਸੌ ਨੰਬਰ ਤੇ ਕੰਪਲੇਂਟ ਲਗਾਈ ਸੀ, ਬਾਅਦ 'ਚ ਸਦਰ ਵਾਲੇ ਮੁਲਾਜ਼ਮ ਸਾਡੇ ਕੋਲ ਆਏ ਸੀਗੇ। ਹੁਣ ਅਸੀਂ ਆਪਣੇ ਸਾਰੇ ਨੌਜਵਾਨ ਸਭਾਵਾਂ ਇਕੱਠੀਆਂ ਕਰਕੇ, ਪੰਚਾਇਤ ਔਰ ਕਮੇਟੀ ਇਕੱਠੀ ਹੋ ਕੇ ਪ੍ਰਸ਼ਾਸਨ ਕੋਲ ਦੁਬਾਰਾ ਫੇਰ ਜਾ ਰਹੇ ਹਾਂ।
ਦੋ ਕੈਮਰੇ 'ਚ ਵੀ ਆਈਆਂ ਫੋਟੋ, ਬੰਦੇ ਦੀ ਪਛਾਣ ਨਹੀਂ ਹੁੰਦੇ। ਤੇ ਰਾਤੀ ਦੋ ਦੋ ਕੁ ਵਜੇ ਕੋਈ ਪਹਿਲਾਂ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਗੋ- ਬ- ਗੱਲਾ ਲੈ ਕੇ ਚੱਕ ਕੇ ਜੀ, ਤੇ ਬਾਅਦ 'ਚ ਇੱਥੇ ਆ ਕੇ ਇਹਨਾਂ ਦੇ ਸਾਰਾ ਹੀ ਸਮਾਨ ਚੋਰ ਦਾ ਕੇ ਦੋ ਢਾਈ ਤਿੰਨ ਲੱਖ ਦਾ ਨੁਕਸਾਨ ਕਰ ਗਿਆ ਜੀ। ਸੋਨੇ ਦੀਆਂ ਬਾਲੀਆਂ ਸੀ, ਰੁਪਈਏ ਸੀ ਪੰਜਾਹ ਸੱਠ ਹਜ਼ਾਰ ਰੁਪਈਆ ਨਗਦ, ਉਹ ਵੀ ਲੈ ਕੇ ਚੱਕ ਕੇ ਜੀ।
ਮਾਮਲਾ ਇੱਦਾਂ ਵੀ ਮੈਂ, ਮੇਰਾ ਮੁੰਡਾ ਇੱਕ ਉੱਧਰ ਆ, ਮੈਂ ਉੱਧਰ ਸੀ, ਮੈਂ ਠੀਕ ਨਹੀਂ ਸੀ। ਵਹੁਟੀ ਕੋਠੇ ਸੁੱਤੀ, ਇਹ ਬਾਹਰਲਾ ਜਿੰਦਾ ਕੱਟ ਕੇ ਅੰਦਰ ਆਏ ਆ ਅਤੇ ਜੋ ਸੀਗਾ ਲੈ ਗਏ ਚੁੱਪ ਕੀਤੇ, ਕੁਛ ਨਹੀਂ ਪਤਾ ਲੱਗਾ ਸਾਨੂੰ।
ਅਤੇ ਕੋਈ ਕੋਈ ਕੈਸ਼ ਵਗੈਰਾ ਵੀ ਲੈ ਗਏ ਆ?
ਹਾਂਜੀ, ਪੰਜਾਹ ਕੁ ਹਜ਼ਾਰ ਰੁਪਈਆ ਸੀ ਅਤੇ ਵਾਲੀਆਂ ਸੀ ਪੌਣੇ ਕੁ ਤੋਲੇ।
ਗੋਲਡ ਵੀ ਲੈ ਗਏ ਤੁਹਾਡਾ?
ਹਾਂਜੀ।
ਸੋਨਾ ਵੀ ਲੈ ਗਏ ਆ?
ਹਾਂਜੀ, ਸੋਨਾ।
ਹਾਂਜੀ, ਕਿੰਨਾ ਕੁ ਨੁਕਸਾਨ ਹੋ ਗਿਆ ਮਾਤਾ ਜੀ?
ਡੇਢ ਦੋ ਲੱਖ ਤੱਕ। ਮੰਗ ਇਹੀ ਰਾਤ ਵੀ ਜੋ ਸਾਡਾ ਨੁਕਸਾਨ ਹੋਇਆ ਦੇ ਦੇਣ, ਹੋਰ ਅਸੀਂ ਕੀ ਮੰਗਣਾ।